M D ਵਹੀਕਲ ਸੇਲ channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਹ ਗੱਡੀ ਆਪਾਂ ਸੇਲ ਲਈ ਲੈ ਕੇ ਆਏ ਬਾਈ ਤੁਹਾਡੇ ਲਈ, ਜ਼ੈੱਨ ਸਟੀਲੋ L X I ਗੱਡੀ ਹੈ ਤੇ ਗੱਡੀ ਪੂਰੀ ਸਾਫ਼ ਪਈ ਹੈ, ਪੰਜਾਬ ਨੰਬਰ ਆ। ਤੇ ਗੱਡੀ ਦੀ ਜਾਣਕਾਰੀ ਤੁਹਾਨੂੰ ਸਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਭਰਾਵਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੀ ਘੰਟੀ ਤੇ ਕਲਿੱਕ ਕਰ ਦਿਓ। ਤੇ ਆਜੋ ਫਿਰ ਆਪਾਂ ਗੱਡੀ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਈਏ। ਦੋ ਹਜ਼ਾਰ ਅੱਠ ਮਾਡਲ ਆ ਬਾਈ, ਗੱਡੀ ਬਿਲਕੁਲ ਸਾਫ਼ ਪਈ ਹੈ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ। ਦੋ ਹਜ਼ਾਰ ਅੱਠ ਮਾਡਲ ਹੈ, ਉਨੱਤੀ ਤੱਕ ਇਹਦੀ ਪਾਸਿੰਗ ਪਈ ਹੈ ਤੇ ਫਸਟ ਓਨਰ ਆ, ਪਹਿਲੇ ਨਾਂ ਹੀ ਆ ਗੱਡੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਗੱਡੀ ਤੇ ਭੋਰਾ ਵੀ ਕਿਸੇ ਪਾਸੇ ਵੀ ਕੋਈ ਝਰੀਟ ਨਹੀਂ, ਸਾਰਾ ਰੰਗ ਬਿਲਕੁਲ ਸਾਫ਼ ਪਿਆ। ਤੇ ਤੁਹਾਨੂੰ ਵਿੱਚੋਂ ਵੀ ਦਿਖਾਉਣਾ। ਤੇ ਜਿਸ ਕਿਸੇ ਵੀ ਭਰਾ ਨੂੰ ਇਹ ਗੱਡੀ ਚਾਹੀਦੀ ਹੋਵੇ, ਐਡਰੈਸ ਨੋਟ ਕਰ ਲਓ, ਢਿੱਲਵਾਂ ਪਿੰਡ ਹੈ, ਜ਼ਿਲ੍ਹਾ ਬਰਨਾਲਾ। ਤੇ ਆਜੋ ਫਿਰ ਵਿੱਚੋਂ ਦਿਖਾਵਾਂ ਤੁਹਾਨੂੰ ਗੱਡੀ। ਆਹ ਦੇਖੋ, ਵਿੱਚੋਂ ਵੀ ਬਿਲਕੁਲ ਸਾਫ਼ ਹੀ ਹੈ, ਲੈਦਰ ਸੀਟਾਂ ਨੇ, ਮਿਊਜ਼ਿਕ ਸਿਸਟਮ, ਸਕਰੀਨ ਵਗੈਰਾ ਸਭ ਕੁਝ ਲੱਗਿਆ ਮਿਲੂਗਾ। ਆਹ ਦੇਖੋ, ਪੂਰੀ ਸਾਫ਼ ਪਈ ਹੈ ਗੱਡੀ। ਦੇਖੋ, ਉੱਪਰੋਂ ਨੀਚੋਂ ਸਾਰਾ ਦਿਖਾ ਦਿੰਦਾ। ਗੱਡੀ ਤੁਹਾਨੂੰ ਗਾਰੰਟੀ ਫੁੱਲ ਹੈ, ਤੁਹਾਨੂੰ ਤਾਂ ਕੁਛ ਵੀ ਕਰਾਉਣ ਦੀ ਲੋੜ ਨਹੀਂ। ਇੱਕ ਹੱਥ ਹੀ ਗੱਡੀ ਚੱਲੀ ਹੋਈ ਆ ਤੇ ਗੱਡੀ ਪੂਰੀ ਸਾਂਭ ਕੇ ਰੱਖੀ ਹੋਈ ਆ। ਤੇ ਜੇ ਕਿਸੇ ਭਰਾ ਨੇ ਸੰਪਰਕ ਕਰਨਾ ਹੋਵੇ ਤਾਂ ਜਿਹੜਾ ਸਕਰੀਨ ਦੇ ਉੱਤੇ ਤੁਸੀਂ ਨੰਬਰ ਦੇਖ ਰਹੇ ਹੋ, ਇਹ ਨੰਬਰ 'ਤੇ ਸੰਪਰਕ ਕਰਕੇ ਗੱਡੀ ਵੇਖ ਭਰ ਕੇ ਲਿਜਾ ਸਕਦੇ ਹੋ। ਤੇ ਗੱਡੀ ਦੀ ਡਿਮਾਂਡ ਆ ਬਾਈ ਜੀ ਇੱਕ ਲੱਖ ਦਸ ਹਜ਼ਾਰ ਰੁਪਏ, ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਜੇ ਕਿਸੇ ਵੀ ਭਰਾ ਨੂੰ ਇਹ ਗੱਡੀ ਚਾਹੀਦੀ ਹੋਵੇ, ਢਿੱਲਵਾਂ ਪਿੰਡ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਜਿਹੜਾ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਤੇ ਗੱਡੀ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ। ਤੇ ਧੰਨਵਾਦ ਜੀ।